ਸਰ, ਜਿਹੜੀ ਸਾਡੀ ਇਹ ਸਪਲਾਈ ਤੁਹਾਨੂੰ ਦੱਸ ਵੀ ਦਿੱਤੀ, ਇਹ ਵੀ ਅਤੀ ਜ਼ਰੂਰੀ ਆ। ਇੱਕ ਸਰ, ਜਿਹੜੀ ਸਾਡੇ ਆਹ ਸੜਕ ਬਣੀ ਆ 18 ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ, ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ ਅਸੀਂ ਰਿਟਨ 'ਚ ਵੀ ਪਾਤੀ B&RO ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ। ਆ ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। SDO ਜੀ ਸੰਗਰੂਰ, ਇੱਕ ਪਹਿਲਾਂ JE Balpreet ਹੁੰਦਾ ਸੀ ਇੱਥੇ ਆਪਣੇ ਮਲੇਰਕੋਟਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਵਗ ਗਏ ਤੁਸੀਂ। ਉੱਥੇ ਵਾਲੇ SDO sir ਨਾਲ ਗੱਲ ਕਰੀ ਮੈਂ, ਅੱਜ ਭੇਜਦੇ 3 ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ?
ਮੈਂ ਰਿਟਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ ਕੌਣ ਹੈ? ਨਹੀਂ, ਮਤਲਬ ਬਣਾਈ ਤਾਂ ਇਹਨਾਂ ਨੇ ਹੋਣੀ ਨਾ। ਹਾਂਜੀ।
ਹਾਂ।
ਹਾਂਜੀ।
ਹਾਂ, ਮੈਂ ਸਰ
ਹਾਂ, ਆ ਗਈ ਆਵਾਜ਼ ਆਉਂਦੀ ਹੈ।
ਹਾਂ, ਮੈਂ ਸਰ SE Sangrur ਹਾਂ, ਇਹ ਸਾਡੇ ਐਕਸੀਅਨ ਨੇ। ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸੀਅਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ ਕਿਉਂਕਿ DC ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ, ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ। ਸਰ, ਉਹਦੇ ਕੋਲ 3 ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਗਾਰੰਟੀ ਲਈ ਹੋਈ, ਕੋਈ ਬੈਂਕ ਗਾਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ।
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ, ਪੈਸੇ ਨਹੀਂ ਦੇਣੇ ਉਹਨੂੰ।
ਨਹੀਂ, ਦੇਣਾ ਹੀ ਨਹੀਂ ਸਰ ਆਪਾਂ।
ਉਹਨੂੰ ਬਲੈਕ ਲਿਸਟ ਕਰ ਦਿਓ ਉਹਨੂੰ।
ਹਾਂ, ਹੋ ਜਾਏਗਾ ਸਰ, ਹੋ ਜਾਏਗਾ।
ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ, ਠੀਕ ਹੈ ਨਾ?
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ, ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ,
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਨ 'ਚ ਵੀ ਲਿਆਂਦੀ ਹੈ, ਉਹਦੇ ਪੇਮੈਂਟਾਂ ਰੋਕ ਦਿੱਤੀਆਂ
ਜੇ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਕਰ
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ। ਹਾਂ, ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ,
ਹਾਂ, ਠੀਕ ਹੈ ਸਰ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਨਾ?
ਠੀਕ ਹੈ ਸਰ, ਠੀਕ ਹੈ।
ਜਿਹੜੇ ਮਿੱਟੀ ਦੇ ਉੱਤੇ ਹੀ ਬਸ ਲੁੱਕ ਪਾ ਕੇ ਤੇ ਫਾਰਮੈਲਿਟੀ ਕਰ ਜਾਂਦੇ ਨੇ, ਸੜਕ ਬਣ ਗਈ, ਤੇ ਉਹਨਾਂ ਨੂੰ ਆਪ ਦਿਖਾ ਕੇ ਲੈ ਕੇ ਜਾਓ, ਸਾਰੇ ਪਿੰਡ ਦੇ ਸਾਹਮਣੇ ਵੀਡੀਓ ਬਣਾਇਓ ਵੀ ਆਹ ਤੇਰੀ ਸੜਕ ਹੈ, ਇਹਨੂੰ ਚੈੱਕ ਕਰਦੇ ਆ।
ਹਾਂਜੀ ਹਾਂਜੀ ਸਰ। ਹਾਂ, ਬੁਲਾ ਲੈਂਦੇ ਹਾਂ ਸਰ। ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ। ਹਾਂਜੀ
ਭਾਵੇਂ ਮੈਨੂੰ ਲੱਗਦਾ ਕੋਈ
ਹਾਂਜੀ।
ਉਹ ਸੜਕ ਨੂੰ ਉਖਾੜਨ ਵਾਸਤੇ ਖੁਰਪੇ ਦੀ ਵੀ ਲੋੜ ਨਹੀਂ ਪੈਣੀ, ਆ ਤਾਂ ਹੱਥ ਨਾਲ ਹੀ ਉਖੜ ਜੂ, ਜਿਹੜੇ ਸਾਹਿਬ ਦੱਸਦੇ ਆ।
ਇਹ ਜਿਹੜਾ ਪੁਆਇੰਟ ਦੱਸ ਰਹੇ ਆ ਸਰ, ਉਹ ਅਸੀਂ, ਹਾਂ, ਉਹ 'ਚ ਦੇ ਉਹ ਅਸੀਂ ਚੈੱਕ ਕਰ ਲੈਂਦੇ ਹਾਂ ਸਰ ਹੁਣੇ।
ਉਹ ਤੇ ਕਿਹੜਾ ਕੁਝ ਪਾਇਆ ਉਹ 'ਚ, ਉਹ ਸਾਰਾ ਚੈੱਕ ਕਰਕੇ ਕੁਆਲਿਟੀ ਦੱਸ ਕੇ ਫਿਰ ਸਾਰੇ ਪੰਜਾਬ ਦੇ ਠੇਕੇਦਾਰ ਨੂੰ ਅਸੀਂ ਫਿਰ ਦੱਸਾਂਗੇ ਵੀ ਆਹ ਦੇਖੋ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਸਰ।